ਦੇ ਦਾ ਤੁਹਾਡੇ ਰਾਜੀ ਅਰਜੀਵ ਕਮਾਲ ਅੱਛਾ ਇਹ ਕਿਸ ਤਰ੍ਹਾਂ ਹੋਇਆ ਕੁਝ ਲੱਗਾ ਜੀ ਪਤਾ ਲਾਈਨ ਤੇ ਫਾਲਟ ਠੀਕ ਕਰਨ ਗਿਆ ਅੱਛਾ ਜੀ ਕਿੱਥੇ ਹੋਇਆ ਇਹ ਇਨਸੀਡੈਂਟ ਲਾਹੌਰਾਂ ਚ ਹੈ ਫੈਨਸ ਗਰਾਊਂਡ ਮੇ ਲਾਹੌਰਾਂ ਅੱਛਾ ਤੁਹਾਨੂੰ ਕਦੋਂ ਪਤਾ ਲੱਗਦਾ ਜੀ ਇਸ ਬਾਰੇ ਮੈਨੂੰ ਤਾਂ ਹੁਣੇ ਪਤਾ ਲੱਗਾ ਮੈਂ ਤਾਂ ਸ਼ੌਪ ਤੇ ਅੱਛਾ ਕੀ ਕੰਮ ਕਰਦੇ ਸੀਗੇ ਇਹ ਇੱਕ ਤੁਹਾਡਾ ਬੇਟਾ ਕੀ ਕੰਮ ਕਰਦੇ ਸੀ ਇਹ ਇਲੈਨਮੈਨ ਸੀ ਗਵਰਨਮੈਂਟ ਜੌਬ ਦਾ ਅੱਛਾ ਕਿੱਥੇ ਸੀ ਡਿਊਟੀ ਉਹਨਾਂ ਦੀ ਨਾਬੋਜ ਜਹਾਜ਼ ਤੋਂ ਨਾਬੋਜ ਜਹਾਜ਼ ਹੁਣ ਕੀ ਮੰਗ ਕਰਦੇ ਹਾਂ ਮੰਗਾ ਵੀ ਛੜੇ ਇਹ ਬੈਨੀਫਿਟ ਨਾ ਉਹ ਮਿਲਣੇ ਚਾਹੀਦੇ ਗਵਰਨਮੈਂਟ ਜੋਬ ਦੇ ਹੁੰਦੇ ਹਨ ਮੈਡੀਕਲ ਦੇ ਬੱਚਾ ਨੂੰ ਜੋਬ-ਜੋਬ ਮਿਲਣੇ ਚਾਹੀਦੇ ਅੱਛਾ ਕਿੰਨੇ ਬੱਚੇ ਨੇ ਉਹ ਦੋ ਕੁੜੀਆਂ ਇੱਕ ਬੇਟਾ ਹੈ ਬੇਟਾ ਛੋਟਾ ਇਹ ਪਰਿਵਾਰ ਦਾ ਗੁਜ਼ਾਰਾ ਤਾਂ ਫਿਰ ਇਹਨਾਂ ਦੇ ਹੀ ਸਰਤੇ ਹੋ ਹਾਂਜੀ ਇਹਨਾਂ ਦੇ ਹੀ ਹੂੰ ਤੇ ਮੈਂ ਆਪਣੀ ਡਿਊਟੀ ਕਰਕੇ ਘਰ ਚ ਲਿਆ ਗਿਆ ਸੀ ਤਕਰੀਬਨ ਕੋਈ 4:30 6:00 ਵਜੇ ਦੀ ਗੱਲ ਹੈ ਤਾਂ ਸਾਡੇ ਰਿਟਾਇਰਡ ਕਰਮਚਾਰੀ ਕੁਲਵੰਤ ਸਿੰਘ ਜੀ ਇਹਨਾਂ ਦਾ ਫੋਨ ਆਇਆ ਤੇ ਸਾਡੇ ਕਾਰਜਚਾਰੀ ਜੀਵ ਕੁਮਾਰ ਦੇ ਜਿਹਦਾ ਕਰੰਟ ਲੱਗਿਆ ਤੇ ਪਬਲਿਕ ਉਹਨਾਂ ਨੂੰ ਹਸਪਤਾਲ ਲੈ ਕੇ ਜਾ ਰਹੇ ਸੀ। ਇਸ ਤੋਂ ਬਾਅਦ ਮੈਂ ਹਸਪਤਾਲ ਪਹੁੰਚਿਆ ਰਸਤੇ ਚੌਕਾਂ ਦੇ ਗ੍ਰਿਡ ਤੇ ਗੱਲ ਕਰੀ। ਤਾਂ ਗ੍ਰਿਡ ਵਾਲਿਆਂ ਨੇ ਦੱਸਿਆ ਕਿ 17:36 ਮਿੰਟ ਤੇ ਜੇਏ ਸਾਹਿਬ ਵੱਲੋਂ ਨਰਿੰਦਰ ਸਿੰਘ ਜੀ ਜੇਏ ਦੇ ਸਾਡੇ ਦਿਹਾਤੀ ਸਰਪੰਚ ਦੇ ਹੰਦੇ ਉਹਨਾਂ ਵੱਲੋਂ ਲਾਈਨ ਦੇ ਉੱਤੇ ਪਰਮਿਟ ਲਿਆ ਗਿਆ ਲਾਈਨ ਬੰਦ ਕਰਾਈ ਗਈ। ਉਸ ਤੋਂ ਬਾਅਦ ਇਹ ਲਾਈਨ ਤੇ ਪਬਲਿਕ ਨੇ ਨਹੀਂ ਦੱਸਿਆ ਕਿ ਉਹ ਇੱਥੇ ਕੰਮ ਕਰਦੇ ਹੋਏ ਆਸਮੋਤ। ਮੈਂ ਤਾਂ ਉਰੇ ਹਸਪਤਾਲ ਆ ਕੇ ਨੂੰ ਇਹ ਪਤਾ ਲੱਗਾ ਕਿ ਕਰਮਚਾਰੀ ਦੀ ਡੈਥ ਹੋ ਚੁੱਕੀ। ਪਰਿਵਾਰ 'ਚ ਤਾਂ ਮੈਂ ਚਾ ਇਹਨਾਂ ਦੇ ਇਹਨਾਂ ਦੀਆਂ ਦੋ ਬੇਟੀਆਂ ਤੇ ਇੱਕ ਇਹਨਾਂ ਦੇ ਦਸਨ ਬਲਾਜ਼ਮ ਕੋਲ ਇੱਕ ਛੋਟਾ ਬੱਚਾ ਤਿੰਨ ਬੱਚੇ ਨੇ ਉਹ ਜਿਹੜੇ ਕਿ ਲਿਖੇ ਵੀ ਦਿੱਤਾ ਜਾਊਗਾ ਮੈਕ ਤੇ ਹਕ ਮੈਕ ਨੂੰ ਬਣੇ ਜੋ ਵੀ ਕਾਰਵਾਈ ਕਰਨੀ ਮੰਗਦੀ ਆ ਉਹ ਸਾਡੇ ਵੱਲ ਜੂਰੂ ਤੇ ਦੇਖੋ ਜੀ ਮੈਂ ਕੁਲਵੰਤ ਸਿੰਘ ਆ ਮੇਕ ਕੋਲੋਨੀ ਦਾ ਸਰਪੰਚ ਆ ਤੇ ਇਹ ਡਿਫੈਂਸ 3 ਦੇ ਵਿੱਚ ਜਿਹੜਾ ਹਾਦਸਾ ਵਾਪਰਿਆ ਮੈਨੂੰ 6 ਵਜੇ ਦੇ ਲਗਭਗ ਸਾਡੇ ਮੈਂਬਰ ਦਾ ਫੋਨ ਆਇਆ ਕਹਿੰਦੇ ਵੀ ਇੱਥੇ ਬਿਜਲੀ ਬਲਾਜ਼ਮ ਦੀ ਜਿਹੜੀ ਹੈਗੀ ਆ ਵੀ ਉਹਨੂੰ ਕਰੰਟ ਲੱਗ ਗਿਆ ਤੇ ਜਦੇ ਅਸੀਂ ਐਡੀਓ ਸਾਹਿਬ ਨੂੰ ਸੂਚਿਤ ਕੀਤਾ ਨਾਲ ਦੀ ਨਾਲ ਮੈਂ ਇਹਨਾਂ ਦੇ ਜੈ ਨੂੰ ਸੂਚਿਤ ਕੀਤਾ ਤੇ ਕਰਕੇ ਅਸੀਂ ਨਾਲ ਦੀ ਨਾਲ ਉੱਥੋਂ ਪਬਲਿਕ ਨੇ ਸਾਰੀ ਨਿੰਨੂ ਨੂੰ ਚੱਕ ਕੇ ਹਸਪਤਾਲ ਪਹੁੰਚਾਇਆ ਤੇ ਜਦੋਂ ਇੱਥੇ ਹਸਪਤਾਲ ਆ ਕੇ ਅਸੀਂ ਮੌਕੇ ਤੇ ਡਾਕਟਰਾਂ ਤੋਂ ਪੜਤਾਲ ਕੀਤੀ ਤਾਂ ਇਹਨਾਂ ਨੇ ਮੇਰੇ ਤੇ ਕੋਸ ਕਰ ਦਿੱਤਾ ਸੀਗਾ ਪਰੰਤੂ ਪਰਿਵਾਰ ਬਹੁਤ ਹੀ ਤ੍ਰਿਭੀ ਵਸਥਾ ਦੇ ਵਿੱਚ ਆ ਤੇ ਦੋ ਗੁੱਡੀਆਂ ਨੇ ਇੱਕ ਬੇਟਾ ਇਹਨਾਂ ਦੇ ਬਹੁਤ ਹੀ ਛੋਟੀ ਉਮਰ ਦੇ ਵਿੱਚ ਇਹ ਹਾਦਸਾ ਜਿਹੜਾ ਵਾਪਰ ਗਿਆ ਬਹੁਤ ਹੀ ਤੁਖਦਾਈ ਹਾਦਸਾ ਸੋ ਅਸੀਂ ਮਹਿਕਮੇ ਤੋਂ ਮੰਗ ਕਰਦੇ ਆਂ ਵੀ ਇਹਨਾਂ ਦਾ ਜਿਹੜਾ ਬਣਦੇ ਡਿਊਜ ਨੇ ਉਹ ਸਾਰੇ ਦਿੱਤੇ ਜਾਣ ਨੌਕਰੀ ਵਗੈਰਾ ਜੋ ਵੀ ਇਹਨਾਂ ਦਾ ਬਣਦਾ ਡਿਊਜ ਆ ਉਹ ਅਸੀਂ ਮਹਿਕਮੇ ਨੂੰ ਬੇਨਤੀ ਕਰਦੇ ਆਂ ਵੀ ਉਹ ਸਾਰਾ ਕੁਝ ਦਵਾਇਆ ਜਾਵੇ ਤੇ ਡਿਪਾਰਟਮੈਂਟ ਲਈ ਜਿਹੜੀ ਇਹਦੀ ਇਨਕੁਆਰੀ ਆ ਉੱਪਰ ਹੈ ਕਿ ਸਪੋਸਟ ਦੇ ਸੀਗੇ ਇਹ ਤੇ ਸਹਾਇਕ ਲਾਈਨਮੈਨ ਸੀ ਇਹ ਅੱਜ ਬੜਾ ਦੁੱਖ ਦਿਖਾਈ ਸਾਡੇ ਵਾਰਡ ਵਿੱਚ ਬਹੁਤ ਵੱਡੀ ਮਨੁੱਖੀ ਘਟਨਾ ਹੋਈ ਹੈ ਜਿਹੜਾ ਕਿ ਸਾਡਾ ਪਿਆਰਾ ਜੋਗੀ ਬੱਚਾ ਅਰਜੀਤ ਕੁਮਾਰ ਲਾਲਕਾ ਪੁੱਤਰ ਸੀ ਦੇਸ ਦਾ ਸਾਡੇ ਮਹੱਲਾ ਧਿਆਲਨਗਰ ਤੋਂ ਸਾਡੇ ਲੈਂਡਮੈਨ ਮਲਾਜਮ ਸੀ ਤੇ ਅੱਜ ਉਹਨਾਂ ਦਾ ਹੁਣ ਸਾਨੂੰ 10 ਮਿੰਟ ਪਹਿਲਾਂ ਪਤਾ ਲੱਗਿਆ ਵੀ ਉਹਨਾਂ ਦੇ ਕਰੰਟ ਨਾਲ ਮਾਤ ਹੋ ਚੁੱਕੀ ਹੈ ਜਿਵੇਂ ਕਿ ਡੇਲੀ ਦੀ ਤਾਰਾਂ ਆਪਣੇ ਕੰਪਲੀਟ ਕਰਨ ਗਏ ਸੀ ਤੇ ਮੌਕੇ ਤੇ ਅਰਥ ਜ਼ਿਆਦਾ ਹੋਣ ਕਰਕੇ ਥੱਲੇ गिर ਗਏ ਮੌਕੇ ਤੇ ਹੀ ਉਹਨਾਂ ਦੀ ਆਕੇ ਜਦੋਂ ਹਸਲ ਲੈ ਕੇ ਅਸੀਂ ਪਹੁੰਚੇ ਹਾਂ ਨਾਲ ਦੀ ਨਾਲ ਹੀ ਉਹਨਾਂ ਦੀ ਮੌਤ ਹੋ ਗਈ ਬੜਾ ਅਫਸੋਸ ਹੋਇਆ ਲੈ ਦੋ ਉਮਰ ਵੀ ਕੁਛ ਨਹੀਂ ਹੈ 43 ਸਾਲ ਦੀ ਉਹਨਾਂ ਦੀ ਉਮਰ ਹੈ ਤੇ ਦੋ ਧੀਆਂ ਨੇ ਤੇ ਇੱਕ ਬੇਟਾ ਹੈ ਮੈਂ ਪੰਜਾਬ ਸਰਕਾਰ ਤੋਂ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਸਰਕਾਰ ਤੋਂ ਮੰਗ ਕਰਦਾ ਵੀ ਜਿਕੇ ਇਹ ਜੀ ਦੁਖਦਹਾਈ ਘਟਨਾ ਛੋਟੇ ਜਿਹੇ ਛੋਟੜੇ ਬੱਚੇ ਆ ਧੀਆਂ ਨੇ ਤੇ ਮੈਂ ਮੰਗ ਕਰਦਾ ਵੀ ਉਹ ਪਰਿਵਾਰ ਨੂੰ ਵੱਧ ਤੋਂ ਵੱਧ ਮਾਲੀ ਸਹਾਇਤਾ ਦਿੱਤੀ ਜਾਵੇ ਜੋ ਕਿ ਜਿਹੜੇ ਦੀ ਪਿੱਛੇ ਪਰਿਵਾਰ ਹੈ ਉਹ ਨਦੀ ਪਤਨੀ ਹੈ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਸਕੇ ਮੇਰੀ ਇਹ ਹੀ ਸਰਕਾਰ ਅਗੇ ਬੇਨਤੀ ਰਿਕੁਐਸਟ ਹੈ ਵੀ ਨਦੀ ਮੰਗਣੂ ਜਿਹੜਾ ਹੈ ਪਰਵਾਦ ਨੂੰ ਇਨਸਾਫ ਦਿੱਤਾ ਜਾਏ ਇਹ ਲੈਂਡਮੈਨ ਸਰਕਾਰੀ ਸੀ ਇਹ ਸਰਕਾਰੀ ਲੈਂਡਮੈਨ ਮੁਲਾਜ਼ਮ ਸੀ ਸਾਡੇ ਏਰੀਆ ਦੇ ਵਿੱਚੋਂ ਬਹੁਤ ਮੁੰਡਾ ਬਹੁਤ ਹੋਣ ਹਾਰ ਸੀ ਹਰ ਲੋਕਦ ਹਸ ਮੁਕਦ ਸੁਭਾ ਸਵੇਰ ਵੀ ਅਜ ਹੱਸਾ ਖੇਡਦਾ ਗਿਆ ਤੇ ਅੱਜ ਕੁਦਰਤ ਜਿਹੜਾ ਘਰ ਪਾਣਾ ਵਾਪਰੇ ਬਹੁਤ ਵੱਡਾ ਦੁੱਖ ਹੈ ਸਾਡੇ ਏਰੀਆ ਦੇ ਵਿੱਚ ਕੀ ਸਾਡੇ ਇਲਾਕੇ ਦੇ ਨੇੜੇ ਜਿਹੜੇ ਸਾਰਿਆਂ ਦੇ ਵਿੱਚ ਸੋਗ ਦੀ ਲਹਿਰ ਹੈ ਸਾਰਾ ਪਰਿਵਾਰ ਸੀ ਜਿਹੜਾ ਇਹਨਾਂ ਤੇ ਡਿਪੈਂਡੈਂਸੀ ਪਰਵਾਰ ਸੀ ਸਾਰਾ ਪਰਿਵਾਰ ਸੀ ਜਿਹੜਾ ਇਹ ਹੀ ਪਾਲਣ ਪੋਸ਼ਣ ਦਾ ਜਿਹੜੇ ਮੇਨ ਜਿਹੜਾ ਘਰ ਦਾ ਜਿਹੜਾ ਸਰਕਲ ਸੀ ਚਲਾਉਣ ਵਾਲਾ ਇਹੀ ਸੀ ਪਰਿਵਾਰ ਸੀ ਸਾਰਾ ਪਰਿਵਾਰ ਸੀ ਜਿਹੜਾ ਇਹ ਹੀ ਪਾਲਣ ਪੋਸ਼ਣ ਦਾ ਜਿਹੜੇ ਮੇਨ ਜਿਹੜਾ ਘਰ ਦਾ ਜਿਹੜਾ ਸਰਕਲ ਸੀ ਚਲਾਉਣ ਵਾਲਾ ਇਹੀ ਸਨ ਕਿਉਂਕਿ ਬੱਚੀਆਂ ਪੜਦੀਆਂ ਸਨ ਬੇਟਾ ਵੀ ਪੜਦਾ ਸੀ ਨੌਕਰੀ ਰਹਿੰਦੀ ਸੀ ਇਹੀ ਪਾਲਣ ਪੋਸ਼ਣ ਦਾ ਮੇਨ ਮੈਂ ਮਕਾਰ ਤੋਂ ਗੱਤ ਉਹਦੇ ਲਈ ਮਦਦ ਕਿੰਨੇ ਵਜੇ ਇਹ ਜਾਨੀ ਕੇਸ ਆਇਆ 6 ਵਜੇ ਦੇ ਰਾਊਂਡ ਆਏ ਸੀਗੇ ਔਰ ਕੁਝ ਵੀ ਪਲਸ ਫੀਲਿੰਗ ਨਹੀਂ ਹੋਈ ਬਿਲਕੁਲ ਡਾਈਲੀਟਿਡ ਸੀਗੇ ਕੋਈ ਵੀ ਵਾਈਟਲ ਰਿਪੋਰਟ ਨਹੀਂ ਹੋ پا ਰਹੀ ਸੀ ਅਸੀਂ ਇਮੀਡੀਏਟਲੀ ਸਟਾਰਟ ਕਰ ਦਿੱਤਾ ਸੀ ਸੀਆਰਪੀ ਆਕਸੀਜਨ ਇੰਜੈਕਸ਼ਨ ਸਭ ਲਗਾ ਕੇ ਦੇਖਿਆ ਬਟ ਰਿਵਾਈਵ ਨਹੀਂ ਕੀਤੇ ਫਿਰ ਅਸੀਂ ਸੀਜੀ ਕੱਢ ਕੇ ਡਿਕਲੇਅਰ ਕਰ ਦਿੱਤਾ ਨਹੀਂ ਨਹੀਂ ਬ੍ਰਾਡ ਹੈਡ 6:00 ਉਹ ਬਸ ਡਿਕਲੇਅਰ ਕਰ ਦਿੱਤਾ ਸੀ ਬ੍ਰਾਡ ਹੈਡ ਹਾਂਜੀ ਇਲੈਕਟ੍ਰਿਕ ਸ਼ੌਕ ਦੇ ਨਾਲ ਬਰਨ ਵੀ ਸੀ ਇਥੇ ਦੇ ਇਲੈਕਟ੍ਰਿਕ ਸ਼ੌਕ ਦੇ ਨਾਲ ਫਿਰ ਉਹਨਾਂ ਦਾ ਸਡਨ ਕਾਰਡੀਅਕ ਅਰੈਸਟ ਹੋ ਗਿਆ ਕੀ ਨਾਮ ਸੀ ਕਿੰਨੀ ਉਮਰ ਹੈ ਰਾਜੀਵ ਨੇ son of pradesh raj 42 year old defense colony ਦੇ ਪ੍ਰੈਜ਼ੀਡੈਂਟ